ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਜ਼ਿਮੀਂਦਾਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਟਿਊਬਵੈੱਲ ਕਨੈਕਸ਼ਨਾਂ ਬਾਰੇ ਵੀ ਹੁਣ ਜਿਹੜੇ ਟਿਊਬਵੈੱਲ ਕੁਨੈਕਸ਼ਨ ਕਿਹੜੀ ਸਕੀਮ ਹੈ ਤੇ ਕਿਹੜੇ ਕਿਹੜੇ ਜਿਹੜੇ ਕਿਸਾਨ ਭਰਾਵਾਂ ਨੂੰ ਟਿਊਬਵੈੱਲ ਕੁਨੈਕਸ਼ਨ ਮਿਲਣਗੇ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਦਿਨਾਂ ਤੋਂ ਜਿਹੜੀ ਅਫਵਾਹ ਫੈਲੀ ਹੋਈ ਹੈ ਵੀ ਜਿਹੜੇ ਸਾਰੇ ਕਿਸਾਨਾਂ ਨੂੰ ਜਿਹੜੇ ਟਿਊਬਵੈੱਲ ਕਨੈਕਸ਼ਨਾਂ ਦੀ ਜਿਹੜੀ ਸਕੀਮ ਖੁੱਲ੍ਹ ਗਈ ਹੈ, ਤੁਸੀਂ ਹੁਣ ਟਿਊਬਵੈੱਲ ਕੁਨੈਕਸ਼ਨ ਲਵਾ ਸਕਦੇ ਹੋ। ਤੇ ਕਿਸ ਤਰੀਕੇ ਦੇ ਨਾਲ ਆਪਾਂ ਅਪਲਾਈ ਕਰ ਸਕਦੇ ਹਾਂ, ਅਪਲਾਈ ਕਰਨ ਤੇ ਆਪਣਾ ਕਿੰਨਾ ਕੁ ਖਰਚਾ ਆਵੇਗਾ, ਕਿਉਂਕਿ ਜਿਹੜੀ ਇਹ ਸਕੀਮ ਹੈ ਹਰ ਇੱਕ ਕਿਸਾਨ ਭਰਾ ਦੇ ਲਈ ਨਹੀਂ ਹੈਗੀ। ਇਹਦੇ ਕਰਕੇ ਉਹ ਆਪਾਂ ਵੀਡੀਓ ਬਣਾਉਣ ਲੱਗੇ ਹਾਂ, ਕਿਉਂਕਿ ਜਿਹੜੀ ਇਹ ਅਫਵਾਹਾਂ ਫੈਲ ਰਹੀ ਹੈ ਉਹਨਾਂ ਤੋਂ ਬਚਿਆ ਜਾ ਸਕੇ। ਅੱਜ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ ਵੀ ਕਿਹੜੇ ਕਿਹੜੇ ਜ਼ਿਮੀਂਦਾਰ ਭਰਾਵਾਂ ਨੂੰ ਟਿਊਬਵੈੱਲ ਕੁਨੈਕਸ਼ਨ ਦਿੱਤੇ ਜਾਣਗੇ। ਵੀਡੀਓ ਨੂੰ ਪੂਰੀ ਦੇਖਿਓ ਤੇ ਜੇ ਹਜੇ ਤੱਕ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਹਾਂਜੀ, ਪਹਿਲਾਂ ਤਾਂ ਹੁਣ ਜਿਹੜੀ ਟਿਊਬਵੈੱਲ ਕਨੈਕਸ਼ਨਾਂ ਨੂੰ ਲੈ ਕੇ ਗੱਲ ਚੱਲ ਰਹੀ ਹੈ, ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਤੁਸੀਂ ਐਵੇਂ ਵੀਡੀਓ ਦੇਖ ਕੇ ਤੁਸੀਂ ਅਫਵਾਹਾਂ ਵਿੱਚ ਨਾ ਫੈਲੋ। ਜਿਹੜੇ ਟਿਊਬਵੈੱਲ ਕੁਨੈਕਸ਼ਨ ਨੇ ਇਹ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਨਹੀਂ ਦਿੱਤੇ ਜਾਣਗੇ। ਜਿਹੜੀ ਇਹ ਹੁਣ ਸਕੀਮ ਇਹਨਾਂ ਨੇ ਲਾਗੂ ਕੀਤੀ ਹੈ, ਚਾਲੂ ਹੋਈ ਹੈ, ਇਹਦੇ ਵਿੱਚ ਜਿਹੜੇ ਦੋ ਕੈਟਾਗਰੀ ਵਾਲੇ ਕਿਸਾਨਾਂ ਨੂੰ ਹੀ ਜਿਹੜੇ ਟਿਊਬਵੈੱਲ ਕੁਨੈਕਸ਼ਨ ਮਿਲਣਗੇ। ਤੇ ਉਹ ਤੇ ਉਹ ਕਿਹੜੀ ਸਕੀਮ ਹੈ, ਕਿਸ ਤਰ੍ਹਾਂ ਆਪਾਂ ਜਿਹੜਾ ਅਪਲਾਈ ਕਰ ਸਕਦੇ ਹੈ, ਤੇ ਬਾਕੀ ਆਪਾਂ ਜੇ ਤੁਸੀਂ ਸਿਕਿਉਰਿਟੀ ਭਰਨਾ ਚਾਹੁੰਦੇ ਹੋ ਉਹਦੇ 'ਤੇ ਆਪਣਾ ਕਿੰਨਾ ਖਰਚਾ ਆਵੇਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਵੀ ਟਿਊਬਵੈੱਲ ਕੁਨੈਕਸ਼ਨ ਜਿਹੜੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਨਿਕਲਣ। ਤੇ ਜੇ ਤੁਸੀਂ ਸਿਕਿਉਰਿਟੀ ਭਰਨੀ ਆ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਕਿੰਨਾ ਆਪਣਾ ਖਰਚਾ ਆਵੇਗਾ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ। ਪਹਿਲਾਂ ਆਪਾਂ ਹੁਣ ਗੱਲ ਕਰਦੇ ਹਾਂ ਜੀ ਇਸ ਸਕੀਮ ਦੇ ਬਾਰੇ। ਇਹ ਜਿਹੜੀ ਸਕੀਮ ਪਹਿਲਾਂ ਤੋਂ ਹੀ ਜਿਹੜੀ ਚਾਲੂ ਹੋਈ ਹੋਈ ਹੈ ਤੇ ਹੁਣ ਦੁਬਾਰਾ ਜਿਹੜਾ ਫੇਰ ਸੋਸ਼ਲ ਮੀਡੀਆ 'ਤੇ ਇਹਦੀ ਚਰਚਾ ਹੋਈ ਹੈ ਤੇ ਸਰਕਾਰ ਵੱਲੋਂ ਵੀ ਜਿਹੜੀ ਹੁਣ ਦੁਬਾਰਾ ਲਾਗੂ ਕੀਤੀ ਗਈ ਹੈ। ਇਹ ਸਕੀਮ ਦੇ ਵਿੱਚ ਕਿਸਾਨ ਭਰਾਵੋ ਇਸ ਤਰ੍ਹਾਂ ਹੈ, ਉਹਨਾਂ ਕਿਸਾਨਾਂ ਨੂੰ ਜਿਹੜੇ ਟਿਊਬਵੈੱਲ ਕੁਨੈਕਸ਼ਨ ਮਿਲਣਗੇ। ਪਹਿਲਾ ਨੰਬਰ ਤਾਂ ਜੇ ਆਪਾਂ ਬਾਗ ਬਗੀਚੇ ਦੀ ਆਪਾਂ ਖੇਤੀ ਕਰਦੇ ਹਾਂ, ਜੇ ਤੁਸੀਂ ਵੀ ਜਿਵੇਂ ਤੁਸੀਂ ਬਾਗ ਲਾਇਆ ਹੋਇਆ, ਤੁਸੀਂ ਉਹਦੀ ਖੇਤੀ ਕਰ ਰਹੇ ਹੋ ਬਾਗ ਦੀ, ਫਿਰ ਜਿਹੜਾ ਤੁਹਾਨੂੰ ਜਿਹੜਾ ਟਿਊਬਵੈੱਲ ਕੁਨੈਕਸ਼ਨ ਇਸ ਸਕੀਮ ਦੇ ਰਾਹੀਂ ਮਿਲ ਸਕਦਾ। ਫਿਰ ਵੀ ਕਿਸਾਨ ਭਰਾਵੋ ਐਵੇਂ ਨਹੀਂ ਵਿੱਚ ਤੁਸੀਂ ਸੋਸ਼ਲ ਮੀਡੀਆ 'ਤੇ ਆਪਾਂ ਆਪਾਂ ਵੀ ਸੁਣਿਆ ਵੀ ਤੁਹਾਨੂੰ ਸਿੱਧਾ ਕਨੈਕਸ਼ਨ ਮਿਲੇਗਾ, ਤੁਹਾਡੇ ਮੀਟਰ ਲੱਗੇਗਾ ਅਤੇ ਤੁਹਾਨੂੰ ਬਿੱਲ ਵੀ ਆਵੇਗਾ। ਬਾਕੀ ਜੇ ਪੂਰੀ ਆਪਾਂ ਆਪਣੇ ਕੋਲ ਅਪਡੇਟ ਪਹੁੰਚ ਗਈ, ਆਪਾਂ ਤੁਹਾਨੂੰ ਉਹ ਵੀ ਦੇ ਦੇਵਾਂਗੇ। ਅਤੇ ਦੂਜੀ ਜਿਹੜੀ ਕੈਟਾਗਰੀ ਹੈਗੀ ਹੈ ਜੀ, ਉਹ ਫਰੀਡਮ ਫਾਈਟਰ ਫਰੀਡਮ ਫਾਈਟਰ ਜਿਹੜੀ ਕੈਟਾਗਰੀ ਹੈ, ਉਹ ਕਿਸਾਨ ਭਰਾ ਜਿਹੜੇ ਟਿਊਬਵੈੱਲ ਕੁਨੈਕਸ਼ਨ ਲੈ ਸਕਦੇ ਆ, ਲਵਾ ਸਕਦੇ ਹੈ।
ਫਰੀਡਮ ਫਾਈਟਰ ਦਾ ਕਿਸਾਨ ਭਰਾਵੋ ਮਤਲਬ ਇਹ ਹੈ ਵੀ ਜਿਹੜੇ ਕਿਸਾਨ, ਜਿਵੇਂ ਤੁਸੀਂ ਦੇਖਿਆ ਹੀ ਹੈ, ਜਿਵੇਂ ਕੋਈ ਦੇਸ਼ ਦੇ ਲਈ ਤੁਸੀਂ ਲੜੇ ਹੋ ਜਾਂ ਸ਼ਹੀਦ ਹੋਏ ਹੋ, ਜਿਵੇਂ ਇਹ ਸਕੀਮ ਜਿਹੜੀ ਪਹਿਲਾਂ ਤੋਂ ਹੀ ਲਾਗੂ ਹੋਈ ਹੋਈ ਹੈ, ਉਹਨਾਂ ਦੇ ਪਰਿਵਾਰਾਂ ਦੇ ਲਈ ਜਿਹੜੇ ਟਿਊਬਵੈੱਲ ਕੁਨੈਕਸ਼ਨ ਤੁਸੀਂ ਹੁਣ ਵੀ ਅਪਲਾਈ ਕਰਕੇ ਲਵਾ ਸਕਦੇ ਹੋ। ਅਤੇ ਇਹ ਸਿਰਫ ਇਹ ਜਿਹੜੀਆਂ ਦੋ ਕੈਟਾਗਰੀਆਂ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦੱਸੀ ਉਹਨਾਂ ਦੇ ਲਈ ਹੈ। ਐਵੇਂ ਤੁਸੀਂ ਅਫਵਾਹਾਂ ਦੇ ਵਿੱਚ ਨਾ ਪਾਓ ਵੀ ਹਰ ਇੱਕ ਜ਼ਿਮੀਂਦਾਰ ਭਰਾ ਜਿਹੜਾ ਟਿਊਬਵੈੱਲ ਕੁਨੈਕਸ਼ਨ ਲੈ ਸਕਦਾ, ਐਵੇਂ ਦੀ ਕੋਈ ਵੀ ਗੱਲ ਨਹੀਂ ਗੀ। ਅਤੇ ਬਾਕੀ ਹੁਣ ਗੱਲ ਆਉਂਦੀ ਹੈ ਜੀ ਸਿਕਿਉਰਿਟੀ ਦੀ। ਕਿਸਾਨ ਭਰਾਵੋ, ਤੁਸੀਂ ਸਿਕਿਉਰਿਟੀ ਆਪਣੀ ਭਰ ਕੇ ਰੱਖੋ, ਕਿਉਂਕਿ ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਟਿਊਬਵੈੱਲ ਕੁਨੈਕਸ਼ਨ ਜਿਹੜੇ ਖੁੱਲ੍ਹ ਜਾਣ, ਫਿਰ ਜੇ ਤੁਹਾਡੀ ਜਿਹੜੀ ਸਿਕਿਉਰਿਟੀ ਮੋਟਰ ਦੀ ਭਰੀ ਹੋਈ ਹੋਵੇਗੀ ਕਨੈਕਸ਼ਨ ਦੀ, ਫਿਰ ਤੁਹਾਡਾ ਜਿਹੜਾ ਸਭ ਤੋਂ ਪਹਿਲਾਂ ਨੰਬਰ ਲੱਗ ਸਕਦਾ। ਹੁਣ ਸਿਕਿਉਰਿਟੀ ਕਿਸਾਨ ਭਰਾਵੋ ਆਪਾਂ ਭਰਨੀ ਐਵੇਂ ਆ, ਜਿਹੜਾ ਆਪਣਾ ਖਰਚਾ ਏ ਇੱਕ ਹੋਰਸ ਪਾਵਰ ਦਾ ਜਿਹੜਾ ਆਪਣਾ ਚਾਰ ਸੌ ਰੁਪਇਆ ਜਿਹੜਾ ਉਹਦੀ ਫੀਸ ਹੈ, ਖਰਚਾ ਹੋਵੇਗਾ ਇੱਕ ਹੋਰਸ ਪਾਵਰ ਦਾ। ਮੰਨ ਕੇ ਚਲੋ ਜੇ ਤੁਸੀਂ ਸੱਤ ਸਾਢੇ ਸੱਤ ਦੀ ਮੋਟਰ ਤੁਸੀਂ ਲਗਵਾਉਂਦੇ ਹੋ, ਤੁਸੀਂ ਉਹ ਹਿਸਾਬ ਨਾਲ ਜਿਹੜਾ ਇਹਨੂੰ ਡਿਵਾਈਡ ਕਰ ਲਓ, ਚਾਰ ਸੌ ਨੂੰ ਇੱਕ ਪਾਵਰ ਦਾ ਜਿਹੜਾ ਖਰਚਾ ਏ। ਜੇ ਤੁਸੀਂ ਦਸ ਦੀ ਮੋਟਰ ਲਗਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਦਸ ਪਾਵਰ ਭਰਨੀ ਪੜੇਗੀ, ਮਤਲਬ ਪੂਰਾ ਚਾਰ ਹਜ਼ਾਰ ਰੁਪਇਆ ਤੁਹਾਡਾ ਜਿਹੜਾ ਸਿਕਿਉਰਿਟੀ 'ਤੇ ਖਰਚਾ ਆਵੇਗਾ। ਅਤੇ ਇੱਕ ਗਲਤੀ ਮੈਂ ਤੁਹਾਨੂੰ ਦੱਸ ਦਿੰਦਾ, ਇਹ ਬਿਲਕੁਲ ਨਾ ਕਰਿਓ, ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਪਹਿਲਾਂ ਆਪਾਂ ਪਾਵਰ ਘੱਟ ਭਰ ਦਿੰਦੇ ਆ, ਮਤਲਬ ਆਪਾਂ ਨੂੰ ਲੋੜ ਦਸ ਦਸ ਪਾਵਰ ਦੀ ਮੋਟਰ ਦੀ ਹੈ ਅਤੇ ਆਪਾਂ ਸਿਕਿਉਰਿਟੀ ਭਰ ਦਈਏ ਪੰਜ ਪਾਵਰ ਦੀ, ਉਹ 'ਚ ਆਪਣਾ ਹੁਣ ਤਾਂ ਫਾਇਦਾ ਹੋ ਜਾਵੇਗਾ, ਪਰ ਬਾਅਦ ਦੇ ਵਿੱਚ ਕਿਉਂਕਿ ਆਪਾਂ ਨੂੰ ਜਿਹੜੀ ਸਿਕਿਉਰਿਟੀ ਦੀ ਜਿਹੜੀ ਕਨੈਕਸ਼ਨ ਦੀ ਪਾਵਰ ਆਪਾਂ ਨੂੰ ਵਧਾਉਣੀ ਪਵੇਗੀ, ਉਹਦੇ ਕਰਕੇ ਫਿਰ ਬਾਅਦ 'ਚ ਦੇ ਵਿੱਚ ਆਪਾਂ ਨੂੰ ਦਿੱਕਤ ਆਵੇਗੀ। ਦੁਬਾਰੇ ਆਪਾਂ ਨੂੰ ਜਿਹੜੀ ਫੇਰ ਜਿਹੜੀ ਪਾਵਰ ਹੈ ਉਹ ਵਧਾਉਣੀ ਪਵੇਗੀ, ਫਿਰ ਆਪਣਾ ਖਰਚਾ ਵੀ ਵੱਧ ਆ ਸਕਦਾ ਅਤੇ ਆਪਾਂ ਨੂੰ ਜਿਹੜੀ ਦਿੱਕਤ ਪਰੇਸ਼ਾਨੀ ਵੀ ਜ਼ਿਆਦਾ ਆਵੇਗੀ। ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖਿਆ ਜਾਵੇ। ਐਵੇਂ ਦੀ ਕੋਈ ਗੱਲ ਨਹੀਂ ਵੀ ਸਾਰੇ ਕਿਸਾਨਾਂ ਦੇ ਜਿਹੜੇ ਟਿਊਬਵੈੱਲ ਕੁਨੈਕਸ਼ਨ ਨਿਕਲੇ ਹੈ, ਸਿਰਫ ਜਿਹੜੀ ਆ ਦੋ ਕੈਟਾਗਰੀ ਆ ਦੀ ਨੇ, ਇਹਨਾਂ ਨੂੰ ਹੀ ਜਿਹੜੇ ਟਿਊਬਵੈੱਲ ਕੁਨੈਕਸ਼ਨ ਦਿੱਤੇ ਜਾਣਗੇ। ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।